ਅੱਜ ਦੀ ਜਿਹੜੀ ਇਹ ਸੱਚੀ ਘਟਨਾ ਹੈ, ਇਸ ਘਟਨਾ ਦੇ ਵਿੱਚ ਇੱਕ ਪਤੀ ਪਤਨੀ ਦਾ ਆਪਸ ਦੇ ਵਿੱਚ ਝਗੜਾ ਹੋ ਰਿਹਾ ਹੁੰਦਾ ਹੈ ਤੇ ਉਹਨੂੰ ਸੁਲਝਾਉਣ ਵਾਸਤੇ ਪੁਲਿਸ ਨੂੰ ਬੁਲਾਇਆ ਜਾਂਦਾ ਹੈ। ਪਰ ਜਿਹੜੀ ਪੁਲਿਸ ਆਉਂਦੀ ਹੈ, ਉਹਦਾ ਜਿਹੜਾ ਕਾਂਸਟੇਬਲ ਆਉਂਦਾ ਹੈ, ਉਹ ਜਦੋਂ ਇਸ ਔਰਤ ਨੂੰ ਵੇਖਦਾ ਹੈ ਤਾਂ ਉਹਨੂੰ ਵੇਖ ਕੇ ਉਹਦੇ ਤੇ ਲੱਡੂ ਹੋ ਜਾਂਦਾ ਹੈ, ਕਿਉਂਕਿ ਜਿਹੜੀ ਇਹ ਪਤਨੀ ਸੀ ਉਹ ਵੇਖਣ ਦੇ ਵਿੱਚ ਬਹੁਤ ਹੀ ਸੋਹਣੀ ਸੀ। ਤੇ ਇਹ ਜਿਹੜਾ ਝਗੜਾ ਉਸ ਟਾਈਮ ਤਾਂ ਸ਼ਾਂਤ ਹੋ ਜਾਂਦਾ ਹੈ, ਪਰ ਇਸ ਤੋਂ ਬਾਅਦ ਇਸ ਪੁਲਿਸ ਵਾਲੇ ਦੀ ਤੇ ਇਸ ਔਰਤ ਦੀ ਪ੍ਰੇਮ ਕਹਾਣੀ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਜੋ ਅੱਗੇ ਜਾ ਕੇ ਹੁੰਦਾ ਹੈ, ਉਹਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਇਹ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਉੱਤਰ ਪ੍ਰਦੇਸ਼ ਦੇ ਅਮੇਠੀ ਜਗ੍ਹਾ ਦੀ। ਇੱਥੇ ਇੱਕ ਕਲੋਨੀ ਪੈਂਦੀ ਹੈ, ਵਿਕਾਸ ਕਲੋਨੀ, ਤੇ ਇਸ ਕਲੋਨੀ ਦੇ ਵਿੱਚ ਅਲੋਕ ਦਾ ਪਰਿਵਾਰ ਰਹਿੰਦਾ ਸੀ। ਇਸ ਪਰਿਵਾਰ ਦੇ ਵਿੱਚ ਅਲੋਕ ਤੇ ਉਹਦੀ ਪਤਨੀ ਦਿਵਿਆ ਤੇ ਉਹਦੀ ਇੱਕ ਛੋਟੀ ਬੱਚੀ ਰਹਿੰਦੀ ਸੀ। ਅਲੋਕ ਇੱਕ ਦਿਨ ਆਪਣੇ ਕੰਮ ਦੇ ਸਿਲਸਿਲੇ ਦੇ ਵਜੋਂ ਸਵੇਰ ਤੋਂ ਘਰੋਂ ਨਿਕਲਦਾ ਹੈ, ਪਰ ਜਦੋਂ ਸ਼ਾਮ ਨੂੰ ਘਰ ਵਾਪਸ ਆਉਂਦਾ ਹੈ ਤਾਂ ਉਹਦੀ ਪਤਨੀ ਕਮਰੇ ਦੇ ਦਰਵਾਜ਼ੇ ਦੇ ਨਾਲ ਲਮਕ ਰਹੀ ਹੁੰਦੀ ਹੈ। ਕਿਸੇ ਨੇ ਉਹਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਕੇ ਲਟਕਾ ਦਿੱਤਾ ਸੀ। ਅਲੋਕ ਦੀ ਜਿਹੜੀ ਬੇਟੀ ਸੀ ਉਹ ਵੀ ਅੰਦਰ ਦੇ ਵਿੱਚ ਬਹਿ ਕੇ ਰੋ ਰਹੀ ਸੀ, ਪਰ ਇਹ ਬੇਟੀ ਇੰਨੀ ਛੋਟੀ ਸੀ ਕਿ ਇਹਦੀ ਜਿਹੜੀ ਰੋਣ ਦੀ ਆਵਾਜ਼ ਉਹ ਕਮਰੇ ਤੋਂ ਬਾਹਰ ਨਹੀਂ ਜਾ ਰਹੀ ਸੀ। ਇਸ ਕਰਕੇ ਕਿਸੇ ਨੂੰ ਕੁਝ ਬਾਹਰ ਪਤਾ ਨਹੀਂ ਚੱਲਿਆ ਸੀ। ਅਲੋਕ ਤੁਰੰਤ ਪੁਲਿਸ ਥਾਣੇ ਦੇ ਵਿੱਚ ਫੋਨ ਕਰਦਾ ਹੈ ਕਿ ਇੱਦਾਂ ਇੱਦਾਂ ਮੇਰੀ ਪਤਨੀ ਨੂੰ ਕਿਸੇ ਨੇ ਮਾਰ ਕੇ ਲਟਕਾ ਦਿੱਤਾ ਹੈ। ਹੁਣ ਜਦੋਂ ਪੁਲਿਸ ਆਉਂਦੀ ਹੈ ਤਾਂ ਪੁਲਿਸ ਜਦੋਂ ਬੋਡੀ ਨੂੰ ਦੇਖਦੀ ਹੈ ਤਾਂ ਇਹਨਾਂ ਨੂੰ ਵੀ ਇਹੀ ਲੱਗਦਾ ਹੈ ਕਿ ਔਰਤ ਨੇ ਆਪਣੇ ਆਪ ਨੂੰ ਖਤਮ ਨਹੀਂ ਕੀਤਾ, ਕਿਉਂਕਿ ਇਹ ਜਿਹੜਾ ਦਰਵਾਜ਼ਾ ਸੀ ਉਹਦੀ ਹਾਈਟ ਤੇ ਉਸ ਔਰਤ ਦੀ ਹਾਈਟ ਬਰਾਬਰ ਤੇ ਸੀ ਤੇ ਇਹਦੇ ਪੈਰ ਜਿਹੜੇ ਸਨ ਉਹ ਧਰਤੀ ਤੇ ਲੱਗ ਰਹੇ ਸਨ। ਤੇ ਪੁਲਿਸ ਨੂੰ ਵੇਂਹਦਿਆਂ ਸਾਰ ਹੀ ਇਹ ਪਤਾ ਲੱਗ ਚੁੱਕਿਆ ਸੀ ਕਿ ਇਸ ਔਰਤ ਨੂੰ ਪਹਿਲਾਂ ਮਾਰਿਆ ਗਿਆ ਸੀ ਤੇ ਫਿਰ ਉਹਨੂੰ ਲਮਕਾਇਆ ਗਿਆ ਸੀ। ਹੁਣ ਪੁਲਿਸ ਅਲੋਕ ਕੋਲੋਂ ਪੁੱਛਗਿੱਛ ਕਰਦੀ ਹੈ ਤੇ ਉਹ ਫਿਰ ਦੱਸਦਾ ਹੈ ਕਿ ਉਹ ਤੇ ਡਿਊਟੀ ਤੇ ਗਿਆ ਹੋਇਆ ਸੀ। ਜਦੋਂ ਉਹਨੇ ਆ ਕੇ ਵੇਖਿਆ ਤੇ ਇਹ ਇਸੇ ਤਰ੍ਹਾਂ ਹੀ ਲਮਕ ਰਹੀ ਸੀ, ਕਿਉਂਕਿ ਅਲੋਕ ਜਿਹੜਾ ਸੀ ਉਹ ਇੱਕ ਕਲੋਨੀ ਦੇ ਵਿੱਚ ਰਹਿੰਦਾ ਸੀ ਤੇ ਉੱਪਰ ਵੀ ਕਈ ਲੋਕ ਰਹਿੰਦੇ ਸਨ ਤੇ ਆਸ-ਪੜੋਸ ਵੀ ਗੁਆਂਢ ਦੇ ਵਿੱਚ ਵੀ ਕਈ ਲੋਕ ਰਹਿੰਦੇ ਸਨ। ਤੇ ਪੁਲਿਸ ਵਾਲੇ ਹੁਣ ਆਸ-ਪੜੋਸ ਗੁਆਂਢੀਆਂ ਕੋਲੋਂ ਪੁੱਛਦੇ ਨੇ, ਪਰ ਇਹ ਸਾਰੇ ਇਹੋ ਕਹਿੰਦੇ ਸਨ ਕਿ ਸਾਨੂੰ ਕੁਝ ਨਹੀਂ ਪਤਾ ਅੰਦਰ ਕੀ ਹੋਇਆ ਹੈ, ਆਪਾਂ ਕਿਸੇ ਨੂੰ ਆਉਂਦੇ ਜਾਂਦੇ ਨਹੀਂ ਵੇਖਿਆ। ਹੁਣ ਪੁਲਿਸ ਦਿਵਿਆ ਦੀ ਕਾਲ ਡਿਟੇਲ ਚੈੱਕ ਕਰਦੀ ਹੈ ਤੇ ਇੱਕ ਨੰਬਰ ਇਹਨਾਂ ਨੂੰ ਇਹਦੇ ਵਿੱਚੋਂ ਸ਼ੱਕੀ ਲੱਗਦਾ ਹੈ, ਜਿਹਦੇ ਉੱਤੇ ਇਹ ਲੰਬੀਆਂ-ਲੰਬੀਆਂ ਗੱਲਾਂ ਕਰਦੀ ਸੀ। ਤੇ ਜਦੋਂ ਹੁਣ ਪੁਲਿਸ ਇਸ ਨੰਬਰ ਦੀ ਜਾਂਚ ਕਰਦੀ ਹੈ, ਚੈੱਕ ਕਰਦੀ ਹੈ ਕਿ ਇਹ ਨੰਬਰ ਕਿਹਦਾ ਹੈ, ਤੇ ਉਹਨਾਂ ਨੂੰ ਇਹ ਪਤਾ ਚੱਲਦਾ ਹੈ ਕਿ ਇਹ ਨੰਬਰ ਹੈ ਰਵੀ ਕੁਮਾਰ ਦਾ, ਜਿਹਦੇ ਉੱਤੇ ਜ਼ਿਆਦਾ ਵਾਰ ਗੱਲਾਂ ਹੋਈਆਂ ਸਨ। ਹੁਣ ਪੁਲਿਸ ਇਹ ਰਵੀ ਕੁਮਾਰ ਦੀ ਜਾਂਚ ਕਰਦੀ ਹੈ ਤੇ ਹੁਣ ਪੁਲਿਸ ਨੂੰ ਇਹ ਪਤਾ ਚੱਲਦਾ ਹੈ ਕਿ ਇਹ ਜਿਹੜਾ ਰਵੀ ਹੈ, ਇਹ ਪੁਲਿਸ ਦੀ ਗੱਡੀ ਜਿਹੜੀ ਡਾਇਲ 112 ਚੱਲਦੀ ਹੈ, ਉਹਦਾ ਇਹ ਸਿਪਾਹੀ ਹੈ। ਹੁਣ ਪੁਲਿਸ ਨੂੰ ਜਿਸ ਤਰ੍ਹਾਂ ਹੀ ਪਤਾ ਲੱਗਦਾ ਹੈ ਕਿ ਇਹ ਨੰਬਰ ਇੱਕ ਸਿਪਾਹੀ ਦਾ ਹੈ ਤੇ ਇਹ ਸਿਪਾਹੀ ਉਹਨਾਂ ਦੇ ਪੁਲਿਸ ਥਾਣੇ ਦੇ ਵਿੱਚ ਹੀ ਡਿਊਟੀ ਕਰਦਾ ਹੈ, ਤੇ ਇਹ ਹੁਣ ਪੁਲਿਸ ਇਸ ਕੇਸ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਹੈ। ਹੁਣ ਪੁਲਿਸ ਉਹਦੇ ਪਤੀ ਅਲੋਕ ਨੂੰ ਹੀ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਹਨੂੰ ਹੀ ਜੇਲ੍ਹ ਦੇ ਵਿੱਚ ਭੇਜ ਦਿੰਦੀ ਹੈ ਤੇ ਉਹਦੇ ਕੋਲੋਂ ਹੀ ਪੁੱਛਿਆ ਜਾਂਦਾ ਹੈ ਕਿ ਤੂੰ ਹੀ ਆਪਣੀ ਪਤਨੀ ਨੂੰ ਕਤਲ ਕੀਤਾ ਹੈ।
ਹੁਣ ਅਲੋਕ ਦੇ ਘਰ ਵਾਲੇ ਤੇ ਜਿਹੜਾ ਆਂਢ ਗੁਆਂਢ ਵਾਲਾ ਸੀ, ਉਹ ਸਾਰੇ ਹੀ ਧਰਨੇ ਲਾਉਣੇ ਸ਼ੁਰੂ ਕਰ ਦਿੰਦੇ ਨੇ ਕਿ ਪੁਲਿਸ ਅਸਲੀ ਆਰੋਪੀ ਨੂੰ ਨਹੀਂ ਫੜ ਰਹੀ, ਬਲਕਿ ਉਹਦੇ ਪਤੀ ਨੂੰ ਹੀ ਫੜ ਕੇ ਜੇਲ੍ਹ ਦੇ ਵਿੱਚ ਪਾ ਦਿੱਤਾ ਹੈ, ਜਦਕਿ ਉਹ ਨਿਰਦੋਸ਼ ਹੈ। ਲੋਕੀ ਪੁਲਿਸ ਵਾਲਿਆਂ ਨੂੰ ਇਹ ਦੱਸਦੇ ਨੇ ਕਿ ਇਸ ਘਰ ਦੇ ਸਾਹਮਣੇ ਇੱਕ CCTV camera ਲੱਗਾ ਹੋਇਆ ਹੈ ਗਲੀ ਦੇ ਵਿੱਚ। ਜੇਕਰ ਕੋਈ ਘਰ ਦੇ ਵਿੱਚ ਆਵੇਗਾ ਜਾਵੇਗਾ ਤੇ CCTV ਕੈਮਰੇ ਦੇ ਵਿੱਚ ਆ ਜਾਵੇਗਾ, ਤੇ ਤੁਸੀਂ ਹੁਣ CCTV ਕੈਮਰੇ ਦੀ ਜਾਂਚ ਕਰੋ ਤਾਂ ਜੋ ਪਤਾ ਲੱਗ ਸਕੇ ਕਿ ਅਸਲੀ ਅਪਰਾਧੀ ਕੌਣ ਹੈ। ਹੁਣ ਪੁਲਿਸ ਦੇ ਉੱਤੇ ਵੀ ਲੋਕਾਂ ਦਾ ਕਾਫੀ ਦਬਾਅ ਪੈ ਚੁੱਕਿਆ ਸੀ। ਪੁਲਿਸ ਪਹਿਲਾਂ ਤਾਂ ਇਸ ਕੇਸ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਜਦੋਂ ਉਹਨਾਂ ਨੂੰ ਇਹ ਲੱਗਿਆ ਕਿ ਦਬਾਅ ਜ਼ਿਆਦਾ ਪੈ ਰਿਹਾ ਹੈ, ਗੱਲ ਮੀਡੀਆ ਤੱਕ ਚਲੀ ਗਈ ਹੈ, ਫਿਰ ਆਖਿਰਕਾਰ ਇਹ ਜਿਹੜੀ CCTV footage ਹੈ, ਇਹ ਪੁਲਿਸ ਦੇਖਦੀ ਹੈ। ਤੇ ਪੁਲਿਸ ਜਿਸ ਤਰ੍ਹਾਂ ਹੀ ਇਹ CCTV ਦੇਖਦੀ ਹੈ ਤੇ ਇਹਨਾਂ ਨੂੰ ਇੱਕ ਬੰਦਾ ਦਿਵਿਆ ਦੇ ਘਰ ਅੰਦਰ ਜਾਂਦਾ ਹੋਇਆ ਦਿਖਾਈ ਦਿੰਦਾ ਹੈ ਤੇ ਬਾਅਦ ਵਿੱਚ ਇਹੀ ਬੰਦਾ ਬਾਹਰ ਜਾਂਦਾ ਹੋਇਆ ਵੀ ਦਿਖਾਈ ਦਿੰਦਾ ਹੈ। ਜਦੋਂ ਹੁਣ ਧਿਆਨ ਦੇ ਨਾਲ ਵੇਖਿਆ ਜਾਂਦਾ ਹੈ ਕਿ ਇਹ ਬੰਦਾ ਕੌਣ ਹੈ ਤੇ ਪਤਾ ਚੱਲਦਾ ਹੈ ਕਿ ਇਹ ਬੰਦਾ ਰਵੀ ਕੁਮਾਰ, ਜੋ ਕਿ ਸਿਪਾਹੀ ਸੀ, ਪੁਲਿਸ ਦਾ ਮੁਲਾਜ਼ਮ ਹੈ, ਉਹੀ ਹੈ। ਹੁਣ ਪੁਲਿਸ ਦੇ ਕੋਲ ਇਸ ਰਵੀ ਕੁਮਾਰ ਦੇ ਖਿਲਾਫ ਕਈ ਸਬੂਤ ਇਕੱਠੇ ਹੋ ਗਏ ਸਨ ਕਿ ਇਹੀ ਕਾਤਿਲ ਹੈ ਤੇ ਪੁਲਿਸ ਹੁਣ ਇਹਨੂੰ ਗ੍ਰਿਫਤਾਰ ਕਰ ਲੈਂਦੀ ਹੈ। ਹੁਣ ਪੁਲਿਸ ਨੂੰ ਇਹ ਰਵੀ ਕੁਮਾਰ ਦੱਸਦਾ ਹੈ ਕਿ ਇਹ ਦਿਵਿਆ ਦੇ ਨਾਲ ਪਿਛਲੇ 4 ਮਹੀਨਿਆਂ ਤੋਂ ਹੀ ਗੱਲ ਕਰ ਰਿਹਾ ਹੈ ਤੇ ਦਿਵਿਆ ਦਾ ਪਤੀ ਅਲੋਕ ਵੀ ਦੱਸਦਾ ਹੈ ਕਿ ਇਹ ਜਿਹੜਾ ਪਿਛਲੇ 4 ਮਹੀਨਿਆਂ ਤੋਂ ਮੇਰੀ ਪਤਨੀ ਦੇ ਨਾਲ ਟੱਚ ਦੇ ਵਿੱਚ ਸੀ। ਤੇ ਅਲੋਕ ਹੁਣ ਇਹ ਵੀ ਦੱਸਦਾ ਹੈ ਕਿ ਮੇਰੀ ਪਤਨੀ ਦੇ ਨਾਲ ਇਹਦਾ, ਰਵੀ ਕੁਮਾਰ ਦਾ, ਨਜਾਇਜ਼ ਸੰਬੰਧ ਵੀ ਸਨ। ਤੇ ਉਹ ਕਹਿੰਦਾ ਹੈ ਕਿ ਇਹ ਮੈਨੂੰ ਗੱਲ ਕਾਫੀ ਦਿਨਾਂ ਤੋਂ ਹੀ ਪਤਾ ਚੱਲ ਚੁੱਕੀ ਸੀ, ਕਿਉਂਕਿ ਇਹ ਇੱਕ ਪੁਲਿਸ ਆਫੀਸਰ ਸੀ ਤੇ ਇਸ ਕਰਕੇ ਮੈਂ ਡਰਦਾ ਸੀ ਤੇ ਮੈਂ ਡਰਦੇ ਹੋਏ ਕਿਸੇ ਨੂੰ ਇਹ ਗੱਲ ਨਹੀਂ ਦੱਸੀ ਸੀ, ਪਰ ਮੈਨੂੰ ਇੰਨਾ ਨਹੀਂ ਪਤਾ ਸੀ ਕਿ ਇਹਨੇ ਹੀ ਮੇਰੀ ਪਤਨੀ ਨੂੰ ਮਾਰਿਆ ਹੈ। ਹੁਣ ਰਵੀ ਕੁਮਾਰ ਵੀ ਬਕਦਾ ਹੈ ਤੇ ਉਹ ਵੀ ਕਹਿੰਦਾ ਹੈ ਕਿ ਹਾਂ, ਮੇਰੀ ਪ੍ਰੇਮ ਕਹਾਣੀ ਦਿਵਿਆ ਦੇ ਨਾਲ ਚੱਲਦੀ ਪਈ ਸੀ ਪਿਛਲੇ 4 ਮਹੀਨਿਆਂ ਤੋਂ। ਤੇ ਉਹ ਇਹ ਵੀ ਕਹਿੰਦਾ ਹੈ ਕਿ ਉਹਨੇ ਹੀ ਦਿਵਿਆ ਨੂੰ ਮਾਰਿਆ ਹੈ। ਉਹ ਹੁਣ ਦੱਸਦਾ ਹੈ ਕਿ 4 ਮਹੀਨੇ ਪਹਿਲਾਂ ਜਦੋਂ ਉਹ ਡਾਇਲ 112 ਗੱਡੀ ਦੇ ਉੱਤੇ ਡਿਊਟੀ ਸੀ ਉਹਦੀ, ਤੇ ਉਸ ਸਮੇਂ ਇਹ ਜਿਹੜੀ ਦਿਵਿਆ ਸੀ, ਇਹਨੇ 112 ਨੰਬਰ ਉੱਤੇ ਫੋਨ ਕੀਤਾ ਸੀ, ਕਿਉਂਕਿ ਉਸ ਦਿਨ ਇਹਦਾ ਆਪਣੇ ਪਤੀ ਦੇ ਨਾਲ ਇਹਦਾ ਝਗੜਾ ਹੋਇਆ ਹੋਇਆ ਸੀ। ਤੇ ਇਹ ਹੁਣ ਕਹਿੰਦਾ ਹੈ ਕਿ ਜਦੋਂ ਮੈਂ ਇਹਨਾਂ ਦੇ ਘਰ ਦੇ ਵਿੱਚ ਗਿਆ ਤਾਂ ਦਿਵਿਆ ਮੈਨੂੰ ਕਹਿੰਦੀ ਹੈ ਕਿ ਅਲੋਕ ਮੈਨੂੰ ਮਾਰਦਾ ਕੁੱਟਦਾ ਹੈ, ਮੈਨੂੰ ਗਾਲੀ ਗਲੋਚ ਕਰਦਾ ਹੈ। ਤੇ ਇਹ ਹੁਣ ਰਵੀ ਕੁਮਾਰ ਅਲੋਕ ਨੂੰ ਦਬਕੇ ਦੁਬਕੇ ਮਾਰ ਕੇ ਉੱਥੋਂ ਚਲਿਆ ਜਾਂਦਾ ਹੈ। ਤੇ ਇਹ ਹੁਣ ਆਪਣਾ ਨੰਬਰ ਦਿਵਿਆ ਨੂੰ ਦੇ ਕੇ ਜਾਂਦਾ ਹੈ ਕਿ ਅੱਗੇ ਤੋਂ ਜੇਕਰ ਇਹ ਤੇਰੇ ਨਾਲ ਝਗੜੇਗਾ, ਤੇਰੇ ਨਾਲ ਲੜਾਈ ਕਰੇਗਾ, ਤੂੰ ਮੈਨੂੰ ਮੇਰੇ ਨੰਬਰ ਦੇ ਉੱਤੇ ਫੋਨ ਕਰਕੇ ਦੱਸੀਂ। ਤੇ ਇਹ ਦਿਵਿਆ ਹੁਣ ਇਸੇ ਨੰਬਰ ਦੇ ਉੱਤੇ ਕਈ ਵਾਰੀ ਇਹਨੂੰ ਫੋਨ ਕਰਦੀ ਸੀ, ਆਪਣੇ ਘਰ ਦੀ ਸਾਰੀ ਗੱਲਬਾਤ ਇਹਨੂੰ ਦੱਸਦੀ ਸੀ। ਤੇ ਇਸੇ ਤਰ੍ਹਾਂ ਹੀ ਹੁਣ ਦਿਵਿਆ ਦੇ ਨਾਲ ਜਦੋਂ ਇਹ ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ ਤੇ ਹੌਲੀ-ਹੌਲੀ ਇਹ ਗੱਲਾਂ ਬਾਤਾਂ ਦਾ ਸਿਲਸਿਲਾ ਪਿਆਰ ਦੇ ਵਿੱਚ ਬਦਲ ਜਾਂਦਾ ਹੈ ਤੇ ਦਿਵਿਆ ਇਹਨੂੰ ਹੁਣ ਪਿਆਰ ਕਰਨ ਲੱਗ ਪੈਂਦੀ ਹੈ। ਤੇ ਇਹ ਹੁਣ ਇਹ ਵੀ ਦੱਸਦਾ ਹੈ ਕਿ ਮੇਰਾ ਦਿਵਿਆ ਦੇ ਘਰ ਆਉਣਾ ਜਾਣਾ ਲੱਗ ਜਾਂਦਾ ਹੈ। ਇਹ ਜਿਹੜਾ ਅਲੋਕ ਸੀ, ਉਹ ਮੇਰੇ ਕੋਲੋਂ ਡਰਦਾ ਸੀ, ਇਸ ਕਰਕੇ ਉਹ ਮੈਨੂੰ ਰੋਕ ਨਹੀਂ ਪਾਉਂਦਾ ਸੀ। ਤੇ ਇਹੀ ਗੱਲ ਦਾ ਇਹ ਫਾਇਦਾ ਹੁਣ ਰਵੀ ਕੁਮਾਰ ਚੱਕਣ ਲੱਗ ਪਿਆ ਸੀ। ਤੇ ਜਿਹੜੀ ਦਿਵਿਆ ਸੀ, ਉਹ ਵੀ ਆਪਣੇ ਪਤੀ ਨੂੰ ਡਰਾਵਾ ਦਿੰਦੀ ਸੀ ਪੁਲਿਸ ਦਾ, ਤੇ ਮੈਨੂੰ ਉਹ ਘਰ ਬੁਲਾਉਂਦੀ ਸੀ ਤੇ ਮੇਰੇ ਨਾਲ ਸੰਬੰਧ ਬਣਾਉਂਦੀ ਸੀ।
ਹੁਣ ਇਹਨਾਂ ਦੀ ਪ੍ਰੇਮ ਕਹਾਣੀ ਨੂੰ 3 ਮਹੀਨੇ ਇਸੇ ਤਰ੍ਹਾਂ ਚੱਲਦੇ ਹੋਏ ਹੋ ਗਏ ਸਨ। ਇਹਨਾਂ 3 ਮਹੀਨਿਆਂ ਦੇ ਵਿੱਚ ਉਹ ਕਈ ਵਾਰੀ ਦਿਵਿਆ ਨੂੰ ਮਿਲਣ ਵਾਸਤੇ ਉਹਦੇ ਘਰ ਗਿਆ ਸੀ ਤੇ ਉਹਦੇ ਨਾਲ ਸੰਬੰਧ ਵੀ ਬਣਾਏ ਸਨ। ਤੇ ਇਹ ਹੁਣ ਜਿਹੜੀ ਦਿਵਿਆ ਸੀ, ਉਹ ਹੁਣ ਰਵੀ ਕੁਮਾਰ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਉਹ ਆਪਣੇ ਪਤੀ ਨੂੰ ਛੱਡਣਾ ਚਾਹੁੰਦੀ ਸੀ ਕਿਉਂਕਿ ਉਹ ਆਪਣੇ ਪਤੀ ਤੋਂ ਤੰਗ ਆ ਚੁੱਕੀ ਸੀ, ਉਹ ਉਹਨੂੰ ਮਾਰਦਾ ਕੁੱਟਦਾ ਸੀ। ਤੇ ਦਿਵਿਆ ਹੁਣ ਬਾਰ-ਬਾਰ ਰਵੀ ਨੂੰ ਫੋਨ ਕਰਦੀ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਹੈ ਤੇ ਮੈਂ ਆਪਣੇ ਪਤੀ ਨੂੰ ਛੱਡ ਰਹੀ ਹਾਂ। ਪਰ ਇਹ ਜਿਹੜਾ ਰਵੀ ਬੋਲਦਾ ਹੈ ਕਿ ਉਹ ਉਹਦੇ ਨਾਲ ਵਿਆਹ ਕਿਵੇਂ ਕਰਵਾ ਸਕਦਾ ਸੀ, ਉਹ ਪਹਿਲਾਂ ਤੋਂ ਹੀ ਵਿਆਹੀ ਹੋਈ ਸੀ, ਉਹਦੇ ਘਰ ਇੱਕ ਛੋਟੀ ਬੱਚੀ ਵੀ ਸੀ, ਇਸੇ ਕਰਕੇ ਹੀ ਉਹ ਉਹਨੂੰ ਮਨਾ ਕਰ ਰਿਹਾ ਸੀ। ਪਰ ਉਹ ਮੈਨੂੰ ਬਲੈਕਮੇਲ ਕਰ ਰਹੀ ਸੀ, ਜੇਕਰ ਤੂੰ ਮੇਰੇ ਨਾਲ ਵਿਆਹ ਨਹੀਂ ਕਰਵਾਇਆ ਤਾਂ ਉਹ ਐਸਐਸਪੀ ਦੇ ਦਫ਼ਤਰ ਜਾਵੇਗੀ, ਮੀਡੀਆ ਦੇ ਵਿੱਚ ਜਾਵੇਗੀ ਤੇ ਇਹਦੀ ਰਿਪੋਰਟ ਕਰਵਾਵੇਗੀ। ਹੁਣ ਰਵੀ ਕੁਮਾਰ ਇਹਦੇ ਜਾਲ ਦੇ ਵਿੱਚ ਫਸ ਚੁੱਕਿਆ ਸੀ ਤੇ ਇਹ ਹੁਣ ਇਹ ਵੀ ਕਹਿੰਦਾ ਹੈ ਕਿ ਇਹ ਜਿਹੜੀ ਕੱਪੜੇ ਦੀ ਦੁਕਾਨ ਤੇ ਦਿਵਿਆ ਕੰਮ ਕਰਦੀ ਸੀ, ਉਸ ਕੱਪੜੇ ਦੀ ਦੁਕਾਨ ਦੇ ਉੱਤੇ ਇਹਨੂੰ ਬਲੈਕਮੇਲ ਕਰਕੇ ਉਹਨਾਂ ਦੇ QR code ਦੇ ਉੱਤੇ ਇਹ ਪੈਸੇ ਵੀ ਪਾਉਂਦੀ ਸੀ ਤੇ ਹਰ ਮਹੀਨੇ ਇਹ ਰਵੀ ਕੁਮਾਰ ਉਹਨੂੰ 5000 ਰੁਪਈਆ ਇਸੇ ਹੀ ਸਕੈਨਰ ਦੇ ਉੱਤੇ ਉਹ ਪੈਸੇ ਵੀ ਪਾਉਂਦਾ ਸੀ, ਜੋ ਕਿ ਇਹਨੇ ਸਬੂਤ ਵੀ ਬਾਅਦ ਵਿੱਚ ਦੱਸੇ। ਇੱਕ ਬੰਨੇ ਤਾਂ ਰਵੀ ਕੁਮਾਰ ਨੂੰ ਇਹ ਸਰਕਾਰੀ ਤਨਖਾਹ ਆ ਰਹੀ ਸੀ, ਪਰ ਇਹ ਪੂਰੀ ਦੀ ਪੂਰੀ ਤਨਖਾਹ ਜਿਹੜੀ ਹੈ ਉਹ ਇਸ ਦਿਵਿਆ ਨਾਮ ਦੀ ਔਰਤ ਦੇ ਉੱਤੇ ਲੁਟਾਈ ਜਾ ਰਿਹਾ ਸੀ। ਹੁਣ ਦਿਵਿਆ ਨੂੰ ਜਦੋਂ ਇਹਨੇ ਆਖਰੀ ਟਾਈਮ ਮਨਾ ਕੀਤਾ ਤੇ ਦਿਵਿਆ ਨੇ ਇਹੀ ਕਿਹਾ ਕਿ ਮੈਨੂੰ 5 ਲੱਖ ਰੁਪਈਆ ਦੇ ਦੇ ਤੇ ਮੈਂ ਤੇਰਾ ਪਿੱਛਾ ਛੱਡ ਦੇਵਾਂਗੀ। ਪਰ ਇਹਦੀ ਵੀ ਕੋਈ ਗਰੰਟੀ ਨਹੀਂ ਸੀ ਕਿ ਉਹ ਪੈਸੇ ਲੈਣ ਤੋਂ ਬਾਅਦ ਇਹਦਾ ਖਹਿੜਾ ਛੱਡ ਦਿੰਦੀ। ਹੁਣ ਰਵੀ ਕੁਮਾਰ ਬੜਾ ਪਰੇਸ਼ਾਨ ਰਹਿਣ ਲੱਗ ਪਿਆ ਸੀ ਤੇ ਟੈਨਸ਼ਨ ਦੇ ਵਿੱਚ ਰਹਿੰਦਾ ਸੀ। ਤੇ ਇਹਨੂੰ ਹੁਣ ਜਿਸ ਤਰ੍ਹਾਂ ਹੀ ਪਤਾ ਲੱਗਦਾ ਹੈ ਕਿ 28 ਦਸੰਬਰ ਨੂੰ ਅਲੋਕ ਕੰਮ ਤੇ ਗਿਆ ਹੋਇਆ ਹੈ ਤੇ ਦਿਵਿਆ ਘਰ ਦੇ ਵਿੱਚ ਇਕੱਲੀ ਹੈ। ਹੁਣ ਇਹ ਦਿਵਿਆ ਨੂੰ ਮਿਲਣ ਵਾਸਤੇ ਇਹਦੇ ਘਰ ਦੇ ਵਿੱਚ ਜਾਂਦਾ ਹੈ। ਇਹਨੂੰ ਹੁਣ ਇਹ ਵੀ ਪਤਾ ਸੀ ਕਿ ਗਲੀ ਦੇ ਵਿੱਚ ਕੈਮਰਾ ਲੱਗਾ ਹੋਇਆ ਹੈ ਤੇ ਇਹ ਹੁਣ ਸਿੱਧਾ ਦਿਵਿਆ ਦੇ ਘਰ ਨਹੀਂ ਜਾਂਦਾ, ਬਲਕਿ ਸਾਈਡ ਤੋਂ ਹੋ ਕੇ ਘਰ ਦੇ ਵਿੱਚ ਵੜਦਾ ਹੈ। ਪਰ ਜਿਸ ਤਰ੍ਹਾਂ ਹੀ ਇਹ ਹੁਣ ਦਿਵਿਆ ਦਾ ਕਤਲ ਕਰਦਾ ਹੈ, ਉਹਨੂੰ ਕਮਰੇ ਦੇ ਵਿੱਚ ਬੂਹੇ ਦੇ ਨਾਲ ਟੰਗ ਕੇ ਬਾਹਰ ਜਦੋਂ ਆਉਂਦਾ ਹੈ ਤੇ ਇਹ ਪੂਰੀ ਤਰ੍ਹਾਂ ਡਰਿਆ ਹੋਇਆ ਸੀ ਤੇ ਹਫੜਾ ਦਫੜੀ ਦੇ ਵਿੱਚ ਇਹ ਭੁੱਲ ਜਾਂਦਾ ਹੈ ਕਿ ਸਾਹਮਣੇ ਕੈਮਰਾ ਲੱਗਾ ਹੋਇਆ ਹੈ। ਇਸ ਕਰਕੇ ਉਹ ਸਿੱਧਾ ਹੀ ਦਿਵਿਆ ਦੇ ਘਰ ਤੋਂ ਬਾਹਰ ਨਿਕਲ ਆਉਂਦਾ ਹੈ ਤੇ ਇਹਦੀ ਜਿਹੜੀ ਫੋਟੋ ਸੀ ਕੈਮਰੇ ਦੇ ਵਿੱਚ ਆ ਜਾਂਦੀ ਹੈ। ਇਹ ਦੱਸਦਾ ਹੈ ਕਿ ਇਹ ਦਿਵਿਆ ਨੂੰ ਪਿਆਰ ਨਹੀਂ ਕਰਦਾ ਸੀ, ਇਹ ਸਿਰਫ ਉਹਦੇ ਨਾਲ ਟਾਈਮ ਪਾਸ ਕਰਦਾ ਸੀ, ਉਹਦੇ ਨਾਲ ਸਿਰਫ ਇਹ ਸੰਬੰਧ ਬਣਾਉਣਾ ਚਾਹੁੰਦਾ ਸੀ। ਇਹਨੂੰ ਇਹ ਨਹੀਂ ਪਤਾ ਸੀ ਕਿ ਦਿਵਿਆ ਉਹਦੇ ਮਗਰ ਹੀ ਲੱਗ ਜਾਵੇਗੀ। ਇਸੇ ਹੀ ਬਲੈਕਮੇਲ ਤੋਂ ਪਰੇਸ਼ਾਨ ਹੋ ਕੇ ਦਿਵਿਆ ਦਾ ਇਹਨੇ ਕਤਲ ਕਰ ਦਿੱਤਾ ਸੀ। ਇਸੇ ਤਰ੍ਹਾਂ ਹੀ ਮੀਆਂ ਬੀਬੀ ਦੇ ਝਗੜੇ ਨੂੰ ਸੁਲਝਾਉਣ ਵਾਸਤੇ ਪੁਲਿਸ ਨੂੰ ਬੁਲਾਇਆ ਗਿਆ ਸੀ, ਪਰ ਇਹ ਝਗੜਾ ਸੁਲਝਣ ਦੀ ਬਜਾਏ ਹੋਰ ਹੀ ਉਲਝ ਗਿਆ। ਇਸ ਘਟਨਾ ਦੇ ਵਿੱਚ ਇੱਕ ਔਰਤ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਬਾਕੀ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।